ਸਤਿ ਸ੍ਰੀ ਅਕਾਲ ਜੀ। ਕਈ ਵਾਰੀ ਅਸੀਂ ਅੰਦਰੋਂ ਥੱਕ ਜਾਂਦੇ ਹਾਂ, ਬਾਹਰ ਹੱਸ ਰਹੇ ਹਾਂ ਪਰ ਅੰਦਰ ਖਾਮੋਸ਼ੀ ਹੋ ਜਾਂਦੀ ਹੈ। ਲੱਗਦਾ ਹੈ ਕਿ ਹੁਣ ਕੌਣ ਸੁਣੇਗਾ, ਕੌਣ ਸਾਥ ਦੇਵੇਗਾ। ਇਹੋ ਜਿਹੇ ਸਮੇਂ 'ਚ ਗੁਰਬਾਣੀ ਸਾਨੂੰ ਆਖਦੀ ਹੈ, ਮਨ ਤੂੰ ਜੋਤ ਸਰੂਪ ਹੈ। ਅਰਥ ਇਹ ਹੈ ਕਿ ਮਨ ਤੂੰ ਰੱਬ ਦੀ ਚਾਨਣ ਵਾਂਗ ਹੈ। ਅਸੀਂ ਕਦੇ ਵੀ ਕੱਚੇ ਨਹੀਂ ਹਾਂ, ਅਸੀਂ ਰੱਬ ਦੇ ਬਣਾਏ ਹੋਏ ਹਾਂ। ਜਦੋਂ ਦੁਨੀਆ ਖਿਲਾਫ ਹੋ ਜਾਵੇ, ਜਦੋਂ ਕਿਸੇ ਦੀ ਗੱਲ ਚੁੱਭ ਜਾਵੇ, ਜਦੋਂ ਅੰਦਰੋਂ ਹਾਰ ਜਾਵਾਂ, ਤਾਂ ਇੱਕ ਵਾਰੀ ਚੁੱਪਚਾਪ ਬੈਠ ਕੇ ਗੁਰੂ ਨੂੰ ਯਾਦ ਕਰੋ। ਕੋਈ ਵੱਡਾ ਕੰਮ ਨਹੀਂ ਕਰਨਾ, ਨਾ ਕੁਝ ਮੰਗੋ, ਨਾ ਕਿਸੇ ਨੂੰ ਦੱਸੋ। ਸਿਰਫ ਅੱਖਾਂ ਬੰਦ ਕਰੋ ਤੇ ਅੰਦਰ ਹੀ ਅੰਦਰ ਆਖੋ, ਹੇ ਗੁਰੂ, ਮੈਨੂੰ ਸੰਭਾਲ ਲਵੋ। ਇਹ ਗੱਲ ਵੀ ਪੂਰੀ ਅਰਦਾਸ ਬਣ ਜਾਂਦੀ ਹੈ। ਕਈ ਵਾਰੀ ਦੁੱਖ ਸਾਨੂੰ ਮਜ਼ਬੂਤ ਬਣਾਉਂਦੇ ਆ, ਪਰ ਜਦ ਤੱਕ ਅਸੀਂ ਗੁਰੂ ਤੋਂ ਦੂਰ ਰਹਿੰਦੇ ਹਾਂ, ਉਹ ਦੁੱਖ ਸਾਨੂੰ ਕਮਜ਼ੋਰ ਕਰ ਜਾਂਦੇ। ਇਸ ਲਈ ਗੁਰੂ ਨਾਲ ਜੁੜੇ ਰਹੋ, ਗੁਰਬਾਣੀ ਸੁਣੋ, ਸਾਧ ਸੰਗਤ ਵਿੱਚ ਜਾਓ। ਜੋ ਵੀ ਗੱਲ ਦਿਲ ਨੂੰ ਲੱਗੇ, ਉਹ ਗੱਲ ਗੁਰੂ ਕੋਲ ਰੱਖ ਦਿਓ। ਇੱਕ ਮਾਂ ਆਪਣੇ ਬੱਚੇ ਨੂੰ ਕਦੇ ਵੀ ਅਸਹਾਇ ਨਹੀਂ ਛੱਡਦੀ, ਇਸੇ ਤਰ੍ਹਾਂ ਗੁਰੂ ਆਪਣੇ ਸਿੱਖ ਨੂੰ ਕਦੇ ਵੀ ਅਕੇਲਾ ਨਹੀਂ ਛੱਡਦਾ। ਹਰ ਰਾਤ ਦੇ ਬਾਅਦ ਸਵੇਰ ਆਉਂਦੀ ਹੈ। ਇਹ ਰਾਤ, ਇਹ ਦੁੱਖ, ਇਹ ਹਾਰ ਸਿਰਫ ਇੱਕ ਸਮਾਂ ਹੈ, ਇਹ ਵੀ ਲੰਘ ਜਾਵੇਗਾ। ਹਰ ਦਿਨ ਇੱਕ ਨਵਾਂ ਮੌਕਾ ਲੈ ਕੇ ਆਉਂਦਾ ਹੈ, ਨਵੀਂ ਰੋਸ਼ਨੀ, ਨਵਾਂ ਸਹਾਰਾ। ਜੇ ਅਸੀਂ ਗੁਰੂ ਨੂੰ ਆਪਣੇ ਦਿਲ ਵਿੱਚ ਵਸਾ ਲਈਏ, ਤਾਂ ਦੁਨੀਆ ਦੀ ਕੋਈ ਤਾਕਤ ਸਾਨੂੰ ਥੱਕਾ ਨਹੀਂ ਸਕਦੀ।
ਇਸ ਲਈ ਅੱਜ ਤੋਂ ਆਪਣੇ ਮਨ ਨੂੰ ਸਮਝਾਓ ਤੇ ਗੁਰੂ ਨਾਲ ਵਾਅਦਾ ਕਰੋ ਕਿ ਮੈਂ ਹੁਣ ਹਾਰ ਨਹੀਂ ਮੰਨਣੀ। ਜੇ ਇਹ ਗੱਲ ਤੁਹਾਡੇ ਦਿਲ ਤੱਕ ਪੁੱਜੀ ਹੋਵੇ ਤਾਂ ਕਮੈਂਟ ਵਿੱਚ ਲਿਖੋ, ਮੈਂ ਗੁਰੂ ਨਾਲ ਜੁੜ ਰਿਹਾ ਹਾਂ। ਸਬਸਕ੍ਰਾਈਬ ਕਰਨਾ ਨਾ ਭੁੱਲੋ। Gyan Gur Sagar ਵਲੋਂ ਇਹ ਨਿਮਾਣੀ ਕੋਸ਼ਿਸ਼, ਰੱਬ ਨਾਲ ਤੁਹਾਡਾ ਰਿਸ਼ਤਾ ਵਧੇ। ਸਤਿ ਸ਼੍ਰੀ ਅਕਾਲ ਜੀ।